Comedian ਅਤੇ YouTube star Lilly Singh ਹੁਣ ਅਧਿਕਾਰਤ ਤੌਰ ਤੇ ਡਾਕਟਰ ਸਿੰਘ ਬਣ ਗਈ ਹੈ। ਕੈਨੇਡੀਅਨ ਮਨੋਰੰਜਨ ਕਲਾਕਾਰ ਨੂੰ ਉਸਦੀ ਪੁਰਾਣੀ ਯੂਨੀਵਰਸਿਟੀ ਯੋਰਕ ਯੂਨੀਵਰਸਿਟੀ ਵੱਲੋਂ ਮਾਣਯੋਗ ਡਾਕਟਰੇਟ ਦੀ ਡਿਗਰੀ ਮਿਲੀ, ਜਿਸ ਨੂੰ ਉਹਨਾਂ ਨੇ ਇੱਕ ਬਹੁਤ ਵੱਡਾ ਸਨਮਾਨ ਦੱਸਿਆ ਅਤੇ ਕਿਹਾ ਕਿ ਆਖਰਕਾਰ ਉਸਨੇ ਆਪਣੇ ਮਾਪਿਆਂ ਨੂੰ ਉਹ ਡਾਕਟਰ ਦੇ ਹੀ ਦਿੱਤਾ ਜੋ ਉਹ ਹਮੇਸ਼ਾ ਚਾਹੁੰਦੇ ਸਨ, ਭਾਵੇਂ ਆਪਣੇ ਤਰੀਕੇ ਨਾਲ। ਯੋਰਕ ਯੂਨੀਵਰਸਿਟੀ ਨੇ ਚੌਦਾਂ ਅਕਤੂਬਰ ਨੂੰ ਹੋਏ ਫਾਲ ਕਨਵੋਕੇਸ਼ਨ ਸਮਾਰੋਹ ਦੌਰਾਨ Lilly Singh ਨੂੰ ਡਾਕਟਰ ਆਫ ਲਾਜ਼ ਦੀ ਮਾਣਯੋਗ ਡਿਗਰੀ ਨਾਲ ਸਨਮਾਨਿਤ ਕੀਤਾ। ਕਮਿਊਨਿਟੀ ਨਿਰਮਾਣ ਵਿੱਚ ਯੋਗਦਾਨ ਅਤੇ ਪੌਪ ਕਲਚਰ ਅਤੇ ਮਨੋਰੰਜਨ ਵਿੱਚ ਪ੍ਰਾਪਤੀਆਂ ਲਈ ਉਹਨਾਂ ਨੂੰ ਮਾਨਤਾ ਦਿੱਤੀ ਗਈ। ਸਿੰਘ ਨੇ ਦੋ ਹਜ਼ਾਰ ਦਸ ਦੇ ਵਿੱਚ ਯੋਰਕ ਤੋਂ ਸਾਈਕੋਲੋਜੀ ਦੀ ਡਿਗਰੀ ਨਾਲ ਗ੍ਰੈਜੂਏਸ਼ਨ ਕੀਤੀ ਸੀ, ਜਿਸ ਤੋਂ ਬਾਅਦ ਉਹਨਾਂ ਨੇ ਆਪਣਾ ਕਰੀਅਰ ਸ਼ੁਰੂ ਕੀਤਾ, ਜੋ ਇੱਕ ਡਿਜੀਟਲ ਰਚਨਾਕਾਰ ਤੋਂ ਇੱਕ ਵਿਸ਼ਵ ਪ੍ਰਸਿੱਧ ਕਲਾਕਾਰ ਅਤੇ ਵਕਾਲਤਕਰਤਾ ਵਜੋਂ ਤਬਦੀਲ ਹੋ ਗਿਆ। ਸੋਸ਼ਲ ਮੀਡੀਆ ਤੇ ਸਿੰਘ ਨੇ ਲਿਖਿਆ, ਇਹ ਮੋੜ ਉਸ ਲਈ ਬਹੁਤ ਨਿੱਜੀ ਮਹੱਤਵ ਰੱਖਦਾ ਹੈ, ਖਾਸ ਕਰਕੇ ਇੱਕ ਭਾਰਤੀ ਪ੍ਰਵਾਸੀ ਪਰਿਵਾਰ ਦੀ ਧੀ ਹੋਣ ਦੇ ਨਾਤੇ। ਉਹਨਾਂ ਹੱਸਦੇ ਹੋਏ ਲਿਖਿਆ, ਮੈਂ ਹਰ ਸੰਭਵ ਤਰੀਕੇ ਨਾਲ ਰਿਵਾਇਤੀ ਰਸਤੇ ਤੋਂ ਹਟ ਕੇ ਕੰਮ ਕੀਤਾ, ਪਰ ਇਹ ਇੱਕ ਅਜੀਬ ਅਹਿਸਾਸ ਹੈ ਕਿਉਂਕਿ ਇਸੇ ਤਰ੍ਹਾਂ ਇਹ ਰਸਤਾ ਆਖਰਕਾਰ ਮੈਨੂੰ ਡੀ ਘਰ ਲਿਆਉਣ ਤੱਕ ਲੈ ਕੇ ਆਇਆ। ਸੈਂਤੀ ਸਾਲਾਂ ਦੀ ਸਿੰਘ ਨੇ ਆਪਣਾ ਸਫ਼ਰ ਯੂਟਿਊਬ ਤੇ ਕਾਮੇਡੀ ਵੀਡੀਓਜ਼ ਪੋਸਟ ਕਰਕੇ ਸ਼ੁਰੂ ਕੀਤਾ ਸੀ। ਸਮੇਂ ਦੇ ਨਾਲ ਉਹਨਾਂ ਨੇ ਇੱਕ ਵੱਡਾ ਆਨਲਾਈਨ ਦਰਸ਼ਕ ਵਰਗ ਬਣਾਇਆ ਅਤੇ ਮੁੱਖ ਧਾਰਾ ਦੇ ਮਨੋਰੰਜਨ ਦੇ ਵਿੱਚ ਸਫਲਤਾਪੂਰਵਕ ਤਬਦੀਲੀ ਕੀਤੀ। ਦੋ ਹਜ਼ਾਰ ਪੱਚੀ ਦੀ ਗ੍ਰੈਜੂਏਟ ਕਲਾਸ ਨੂੰ ਸੰਬੋਧਨ ਕਰਦੇ ਹੋਏ ਸਿੰਘ ਨੇ ਵਿਦਿਆਰਥੀਆਂ ਨੂੰ ਕਿਹਾ, ਮੈਂ ਤੁਹਾਨੂੰ ਯਕੀਨ ਦਿਵਾਉਣਾ ਚਾਹੁੰਦੀ ਹਾਂ, ਸਭ ਕੁਝ ਸਮਝ ਲੈਣਾ ਇੱਕ ਝੂਠਾ ਖਿਆਲ ਹੈ। ਇਹ ਇੱਕ ਕਥਾ ਹੈ, ਹਕੀਕਤ ਨਹੀਂ। ਆਪਣੇ ਵਿਦਿਆਰਥੀ ਜੀਵਨ ਨੂੰ ਯਾਦ ਕਰਦਿਆਂ ਸਿੰਘ ਨੇ ਕਬੂਲਿਆ ਕਿ ਇੱਕ ਸਮਾਂ ਸੀ ਜਦੋਂ ਉਹ ਜੀਵਨ ਦੀ ਦਿਸ਼ਾ ਅਤੇ ਪਰਿਵਾਰਕ ਉਮੀਦਾਂ ਨੂੰ ਪੂਰਾ ਕਰਨ ਦੇ ਦਬਾਅ ਨਾਲ ਜੂਝ ਰਹੀ ਸੀ। ਉਹਨਾਂ ਹੱਸਦਿਆਂ ਦੱਸਿਆ ਕਿ ਉਸਨੇ ਆਪਣੀ ਮਾਂ ਨੂੰ ਕਿਹਾ ਸੀ ਕਿ ਉਹ ਪੋਸਟ ਗ੍ਰੈਜੂਏਸ਼ਨ ਦੀ ਬਜਾਏ ਮਨੋਰੰਜਨ ਖੇਤਰ ਦੇ ਵਿੱਚ ਕਰੀਅਰ ਬਣਾਉਣਾ ਚਾਹੁੰਦੀ ਹੈ। ਆਪਣੇ ਭਾਸ਼ਣ ਦੌਰਾਨ ਸਿੰਘ ਨੇ ਕਿਹਾ ਕਿ ਅਸਫਲਤਾ ਕੋਈ ਪਿੱਛੇ ਲੈ ਜਾਣ ਵਾਲੀ ਚੀਜ਼ ਨਹੀਂ, ਸਗੋਂ ਇੱਕ ਅਧਿਆਪਕ ਹੈ। ਅੰਤ ਵਿੱਚ ਸਿੰਘ ਨੇ ਵਿਦਿਆਰਥੀਆਂ ਨੂੰ ਯਾਦ ਦਿਵਾਇਆ ਕਿ ਸਿੱਖਿਆ ਸਿਰਫ ਕਾਲਜ ਦੀਆਂ ਕਲਾਸਾਂ ਤੱਕ ਸੀਮਿਤ ਨਹੀਂ ਹੁੰਦੀ। ਆਪਣੇ ਆਪ ਨਾਲ ਸਭ ਤੋਂ ਵੱਡਾ ਅਨਿਆਂ ਇਹ ਸੋਚਣਾ ਹੁੰਦਾ ਹੈ ਕਿ ਤੁਸੀਂ ਸਭ ਕੁਝ ਸਿੱਖ ਲਿਆ ਅਤੇ ਹੁਣ ਹੋਰ ਸਿੱਖਣ ਲਈ ਕੁਝ ਬਚਿਆ ਨਹੀਂ। ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਕਈ ਵਾਰ ਗ੍ਰੈਜੂਏਟ ਹੋਵੋਗੇ, ਸਿਰਫ ਹਮੇਸ਼ਾ ਟੋਪੀ ਅਤੇ ਗਾਊਨ ਵਿੱਚ ਨਹੀਂ।